ਬਹੁਤ ਹੀ ਸੋਹਣੀ ਕਹਾਣੀ ਕਰਦੇ ਹਾਂ, ਮਾਂ ਤਾਂ ਮਾਂ ਹੁੰਦੀ ਹੈ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਮਾਂ ਦੀ ਇੱਕੋ ਹੀ ਅੱਖ ਸੀ। ਉਸ ਦਾ ਪੁੱਤਰ ਆਪਣੀ ਮਾਂ ਦੀ ਇੱਕ ਅੱਖ ਨਾ ਹੋਣ ਕਾਰਨ ਹੀਣ ਭਾਵਨਾ ਦਾ ਸ਼ਿਕਾਰ ਹੋ ਗਿਆ। ਇਸੇ ਹੀਣ ਭਾਵਨਾ ਕਰਕੇ ਉਹ ਆਪਣੀ ਮਾਂ ਦਾ ਸਤਿਕਾਰ ਨਹੀਂ ਸੀ ਕਰਦਾ, ਸਗੋਂ ਉਸ ਨੂੰ ਘ੍ਰਿਣਾ ਦੀ ਭਾਵਨਾ ਨਾਲ ਦੇਖਦਾ ਸੀ। ਇਸ ਬੱਚੇ ਦਾ ਪਿਓ ਨਸ਼ੇੜੀ ਸੀ, ਬਿਮਾਰ ਰਹਿੰਦਾ ਸੀ, ਕੁਝ ਕਮਾਉਂਦਾ ਵੀ ਨਹੀਂ ਸੀ, ਉੱਪਰੋਂ ਉਸ ਦੀ ਬਿਮਾਰੀ ਦਾ ਖਰਚਾ ਵੱਖਰਾ। ਇਸ ਲਈ ਮਾਂ ਸਬਜ਼ੀ ਦੀ ਰੇਹੜੀ ਲਾਉਂਦੀ ਸੀ ਤੇ ਘਰ ਦਾ ਖਰਚ ਚਲਾਉਂਦੀ ਸੀ। ਇੱਕ ਦਿਨ ਕਾਲਜ 'ਚ ਸਾਲਾਨਾ ਸਮਾਰੋਹ ਸੀ, ਜਿਸ ਵਿੱਚ ਇਸ ਬੱਚੇ ਨੇ ਵੀ ਪੇਸ਼ਕਾਰੀ ਕਰਨੀ ਸੀ। ਪਿਓ ਨੂੰ ਤਾਂ ਕੋਈ ਚਿੰਤਾ ਸੀ ਨਹੀਂ, ਮਾਂ ਹੀ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਂਦੀ ਸੀ। ਇੱਕ ਅੱਖ ਤੋਂ ਹੀਣੀ ਮਾਂ ਆਪਣੇ ਬੱਚੇ ਦੀ ਹੌਸਲਾ ਅਫਜ਼ਾਈ ਕਰਨ ਲਈ ਕਾਲਜ ਪਹੁੰਚ ਗਈ। ਇਹ ਬੱਚਾ ਜੋ ਆਪਣੀ ਮਾਂ ਕਰਕੇ ਪਹਿਲਾਂ ਤੋਂ ਹੀ ਹੀਣ ਭਾਵਨਾ ਦਾ ਸ਼ਿਕਾਰ ਸੀ, ਅਚਨਚੇਤ ਆਪਣੀ ਮਾਂ ਨੂੰ ਕਾਲਜ 'ਚ ਦੇਖ ਕੇ ਹੋਰ ਵੀ ਸ਼ਰਮਸਾਰ ਹੋਇਆ ਤੇ ਘਬਰਾ ਗਿਆ। ਇਸ ਨੇ ਆਪਣੀ ਮਾਂ ਨੂੰ ਪਛਾਣਨ ਤੋਂ ਵੀ ਇਨਕਾਰ ਕਰ ਦਿੱਤਾ। ਉਸ ਵੱਲ ਕੌੜੀ ਜਿਹੀ ਨਿਗਾਹ ਨਾਲ ਦੇਖਿਆ ਤੇ ਦੂਰ ਭੱਜ ਗਿਆ। ਪਰ ਇਸ ਦੇ ਦੋਸਤਾਂ ਨੂੰ ਪਤਾ ਲੱਗ ਗਿਆ ਸੀ ਕਿ ਇਸ ਦੀ ਮਾਂ ਹੈ। ਹੁਣ ਕੀ ਕਰਦਾ, ਸਾਰੇ ਇਸ ਨੂੰ ਮਜ਼ਾਕ ਕਰਨ ਲੱਗ ਪਏ ਕਿ ਤੇਰੀ ਮਾਂ ਦੀ ਤਾਂ ਇੱਕੋ ਹੀ ਅੱਖ ਹੈ, ਤੇਰੀ ਮਾਂ ਤਾਂ ਕਾਣੀ ਹੈ। ਇਹ ਸ਼ਬਦ ਜਦੋਂ ਉਸ ਦੇ ਕੰਨਾਂ 'ਚ ਪਏ ਤਾਂ ਇਸ ਨੂੰ ਇੰਝ ਲੱਗਿਆ ਜਿਵੇਂ ਕਿਸੇ ਨੇ ਗਰਮ ਲੋਹਾ ਪਿਘਲਾ ਕੇ ਇਸ ਦੇ ਕੰਨਾਂ 'ਚ ਪਾ ਦਿੱਤਾ ਹੋਵੇ। ਇਹਦੇ ਲਈ ਤਾਂ ਸਮਝੋ ਮਰਨ ਵਾਲੀ ਗੱਲ ਹੋ ਗਈ। ਇਸ ਦਾ ਦਿਲ ਕਰ ਰਿਹਾ ਸੀ ਕਿ ਮੇਰੀ ਮਾਂ ਹੁਣੇ ਹੀ ਕਾਲਜੋਂ ਬਾਹਰ ਚਲੀ ਜਾਵੇ। ਹੀਣ ਭਾਵਨਾ ਦਾ ਸ਼ਿਕਾਰ ਇਹ ਬੱਚਾ ਆਪਣੀ ਮਾਂ ਕੋਲ ਆਇਆ ਤੇ ਆਪਣੀ ਮਾਂ ਨੂੰ ਗੁੱਸੇ ਨਾਲ ਕਹਿਣ ਲੱਗਾ ਕਿ ਮਾਂ, ਸਾਰੇ ਕਾਲਜ 'ਚ ਮੇਰਾ ਮਜ਼ਾਕ ਉਡਾਉਣ ਨਾਲੋਂ ਤਾਂ ਚੰਗਾ ਸੀ ਕਿ ਤੂੰ ਮਰ ਹੀ ਜਾਂਦੀ। ਮਾਂ ਕੁਝ ਨਾ ਬੋਲੀ, ਉੱਥੋਂ ਚੁੱਪਚਾਪ ਘਰ ਆ ਗਈ। ਬੱਚਾ ਵੀ ਗੁੱਸੇ ਨਾਲ ਭਰਿਆ ਬੈਠਾ ਸੀ। ਉਸ ਨੇ ਵੀ ਆਪਣੀ ਮਾਂ ਨੂੰ ਰੋਕਣ ਲਈ ਕੋਈ ਯਤਨ ਨਹੀਂ ਕੀਤਾ, ਨਾ ਹੀ ਉਸ ਨੂੰ ਆਪਣੀ ਕਹੀ ਕਿਸੇ ਗੱਲ 'ਤੇ ਪਛਤਾਵਾ ਹੀ ਹੋਇਆ। ਬੱਚਾ ਆਪਣੀ ਮਾਂ ਦੀਆਂ ਭਾਵਨਾਵਾਂ ਤੋਂ ਅਣਜਾਣ ਸੀ। ਹੁਣ ਤਾਂ ਬੱਚੇ ਦੇ ਦਿਮਾਗ 'ਤੇ ਇੱਕੋ ਹੀ ਭੂਤ ਸਵਾਰ ਸੀ ਕਿ ਕਿਸੇ ਤਰ੍ਹਾਂ ਪੜ੍ਹ ਲਿਖ ਕੇ ਮੈਂ ਦੂਰ ਕਿਸੇ ਸ਼ਹਿਰ 'ਚ ਨੌਕਰੀ 'ਤੇ ਲੱਗ ਜਾਵਾਂ ਤਾਂ ਜੋ ਇਸ ਇੱਕ ਅੱਖ ਵਾਲੀ ਮਾਂ ਤੇ ਨਸ਼ੇੜੀ ਪਿਓ ਤੋਂ ਛੁਟਕਾਰਾ ਮਿਲ ਜਾਵੇ। ਰੱਬ ਦਾ ਭਾਣਾ, ਕੁਝ ਦਿਨ ਪਏ ਤਾਂ ਉਸ ਦੇ ਨਸ਼ੇੜੀ ਪਿਤਾ ਦੀ ਮੌਤ ਹੋ ਗਈ। ਹੁਣ ਘਰ 'ਚ ਦੋਵੇਂ ਹੀ ਰਹਿ ਗਏ, ਇਹ ਬੱਚਾ ਅਤੇ ਉਸ ਦੀ ਇੱਕ ਅੱਖ ਵਾਲੀ ਮਾਂ। ਸਾਲ ਕੁ ਪਿਆ ਤਾਂ ਇਸ ਬੱਚੇ ਨੂੰ ਸਰਕਾਰੀ ਨੌਕਰੀ ਮਿਲ ਗਈ ਤੇ ਇਹ ਕਿਸੇ ਦੂਸਰੇ ਸ਼ਹਿਰ 'ਚ ਜਾ ਕੇ ਰਹਿਣ ਲੱਗਾ। ਉੱਥੇ ਹੀ ਇਸ ਨੂੰ ਮਾਂ ਦੱਸੇ ਬਿਨਾਂ ਵਿਆਹ ਕਰਵਾ ਲਿਆ ਤੇ ਨਵਾਂ ਘਰ ਵੀ ਖਰੀਦ ਲਿਆ। ਫਿਰ ਬੱਚੇ ਵੀ ਹੋ ਗਏ। ਹੌਲੀ-ਹੌਲੀ ਸਾਰੀਆਂ ਦੁਨਿਆਵੀ ਸੁੱਖਾਂ ਸਹੂਲਤਾਂ ਪ੍ਰਾਪਤ ਹੋ ਗਈਆਂ। ਫਿਰ ਪਤਾ ਨਹੀਂ ਕਿਸ ਤਰ੍ਹਾਂ ਇੱਕ ਦਿਨ ਇਸ ਦੀ ਮਾਂ ਕਿਸੇ ਕੋਲ ਇਸ ਦਾ ਪਤਾ ਪੁੱਛ ਪੁਛਾ ਕੇ ਇਸ ਦੇ ਘਰ ਆ ਪਹੁੰਚੀ। ਇਸ ਦੀ ਮਾਂ ਨੂੰ ਨਾ ਤਾਂ ਇਸ ਦੀ ਪਤਨੀ ਨੇ ਹੀ ਕਦੇ ਦੇਖਿਆ ਸੀ ਤੇ ਨਾ ਹੀ ਉਸ ਦੇ ਬੱਚਿਆਂ ਨੇ। ਉਹਨਾਂ ਨੂੰ ਤਾਂ ਇਸ ਨੇ ਇਹ ਦੱਸਿਆ ਹੋਇਆ ਸੀ ਕਿ ਮੇਰੀ ਮਾਂ ਮਰ ਚੁੱਕੀ ਹੈ ਤੇ ਹੁਣ ਇਸ ਦੁਨੀਆ 'ਚ ਕੋਈ ਨਹੀਂ ਹੈ ਮੇਰਾ। ਦਰਵਾਜ਼ੇ 'ਤੇ ਖੜ੍ਹੀ ਇੱਕ ਅੱਖ ਵਾਲੀ ਬਜ਼ੁਰਗ ਮਾਂ ਵੱਲ ਦੇਖ ਕੇ ਬੱਚੇ ਹੱਸ ਪਏ। ਜਦੋਂ ਮਾਂ ਨੂੰ ਇਸ ਨੇ ਆਪਣੇ ਘਰ ਦੇਖਿਆ ਤਾਂ ਆਪਣੀ ਮਾਂ ਨੂੰ ਅੰਦਰ ਬੁਲਾਉਣ ਦੀ ਬਜਾਏ ਉਸ ਨੂੰ ਵੱਖਰੇ ਲੈ ਜਾ ਕੇ ਕਹਿਣ ਲੱਗਾ ਕਿ ਉਹ ਬਿਨਾਂ ਬੁਲਾਏ ਇੱਥੇ ਕਿਉਂ ਆਈ ਹੈ ਤੇ ਉਸ ਨੂੰ ਇਸ ਘਰ ਦਾ ਪਤਾ ਕਿਸ ਨੇ ਦਿੱਤਾ। ਨਾਲ ਹੀ ਨਾਲ ਇਸ਼ਾਰਿਆਂ ਹੀ ਇਸ਼ਾਰਿਆਂ 'ਚ ਕਹਿ ਦਿੱਤਾ ਕਿ ਉਹ ਇੱਥੋਂ ਤੁਰੰਤ ਚਲੀ ਜਾਵੇ ਤੇ ਸਾਡੇ ਹੱਸਦੇ ਵਸਦੇ ਘਰ 'ਚ ਦਖਲ ਨਾ ਦੇਵੇ। ਪਰ ਜਦੋਂ ਇਸ ਨੂੰ ਲੱਗਿਆ ਕਿ ਮਾਂ ਤਾਂ ਜਾਣ ਲਈ ਤਿਆਰ ਨਹੀਂ, ਕਿਉਂਕਿ ਉਹ ਤਾਂ ਆਪਣੇ ਪੋਤਰਿਆਂ ਨਾਲ ਸਮਾਂ ਬਿਤਾਉਣਾ ਚਾਹੁੰਦੀ ਹੈ, ਤਾਂ ਇਸ ਨੇ ਗੁੱਸੇ ਨਾਲ ਆਪਣੀ ਮਾਂ ਨੂੰ ਕਹਿ ਹੀ ਦਿੱਤਾ, "ਮਾਂ, ਤੂੰ ਮੇਰੇ ਘਰ 'ਚ ਆਉਣ ਦੀ ਹਿੰਮਤ ਕਿਵੇਂ ਕੀਤੀ? ਕੀ ਤੂੰ ਮੇਰੇ ਬੱਚਿਆਂ ਨੂੰ ਡਰਾਉਣ ਲਈ ਆਈ ਹੈ? ਚਲੀ ਜਾ ਇੱਥੋਂ, ਨਹੀਂ ਤਾਂ ਧੱਕੇ ਮਾਰ ਕੇ ਕੱਢ ਦਿਆਂਗਾ।" ਇੰਨਾ ਕੁਝ ਸੁਣ ਕੇ ਵੀ ਮਾਂ ਕੁਝ ਨਹੀਂ ਬੋਲੀ, ਚੁੱਪਚਾਪ ਵਾਪਸ ਚਲੀ ਗਈ, ਪਤਾ ਨਹੀਂ ਕਿੱਥੇ ਤੇ ਕਿਹੜੇ ਘਰ। ਕੁਝ ਦਿਨ ਬਾਅਦ ਇਸ ਪੁੱਤਰ ਨੂੰ ਕਾਲਜ ਵਾਲਿਆਂ, ਜਿੱਥੇ ਇਹ ਪੜ੍ਹਦਾ ਹੁੰਦਾ ਸੀ, ਉਹਨਾਂ ਨੇ ਸੱਦਾ ਪੱਤਰ ਭੇਜਿਆ, ਜਿਸ 'ਚ ਲਿਖਿਆ ਸੀ ਕਿ ਕਾਲਜ ਵੱਲੋਂ ਪੁਰਾਣੇ ਵਿਦਿਆਰਥੀਆਂ ਦੀ ਇੱਕ ਮੀਟ ਰੱਖੀ ਗਈ ਹੈ, ਸਾਰਿਆਂ ਨੇ ਪਹੁੰਚਣਾ ਹੈ। ਇਸ ਦੀ ਤਾਂ ਖੁਸ਼ੀ ਦਾ ਕੋਈ ਟਿਕਾਣਾ ਹੀ ਨਾ ਰਿਹਾ। ਸੋਚਿਆ ਸਾਰੇ ਪੁਰਾਣੇ ਦੋਸਤ ਮਿੱਤਰ ਮਿਲਣਗੇ, ਕੋਈ ਕਿਤੇ ਪਹੁੰਚ ਗਿਆ ਤੇ ਕੋਈ ਕਿਤੇ, ਇਸੇ ਬਹਾਨੇ ਸਾਰੇ ਮਿਲ ਪੈਣਗੇ। ਇਹ ਸੋਚਾਂ ਸੋਚਦਿਆਂ ਇਸ ਨੇ ਇਸ ਮੀਟ 'ਚ ਸ਼ਾਮਲ ਹੋਣ ਦਾ ਪ੍ਰੋਗਰਾਮ ਬਣਾ ਲਿਆ। ਨਿਰਧਾਰਤ ਸਮੇਂ 'ਤੇ ਇਹ ਮੀਟ ਪਹੁੰਚ ਗਿਆ ਅਤੇ ਦੋਸਤਾਂ ਨਾਲ ਖੂਬ ਸ਼ੁਗਲ ਮੇਲ ਕੀਤਾ। ਮੀਟ ਤੋਂ ਫਰੀ ਹੋ ਕੇ ਇਸ ਨੇ ਸੋਚਿਆ ਕਿ ਆਪਣੇ ਪੁਰਾਣੇ ਘਰ ਜਾ ਆਵਾਂ, ਜਿੱਥੇ ਮਾਂ ਰਹਿੰਦੀ ਸੀ, ਤੇ ਉਸ ਨੂੰ ਸਮਝਾ ਕੇ ਆਵਾਂ ਕਿ ਮੇਰਾ ਤੇਰਾ ਹੁਣ ਕੋਈ ਰਿਸ਼ਤਾ ਨਹੀਂ। ਨਾਲੇ ਹੁਣ ਤੂੰ ਉਸ ਨੂੰ ਕਹਿ ਆਵਾਂ ਕਿ ਤੂੰ ਮੇਰਾ ਪਿੱਛਾ ਕਰਨਾ ਛੱਡ ਦੇ, ਅੱਗੇ ਤੋਂ ਮੇਰੇ ਘਰ ਆਉਣ ਦੀ ਕੋਈ ਲੋੜ ਨਹੀਂ। ਇਹ ਸੋਚਾਂ ਸੋਚਦਿਆਂ ਇਹ ਆਪਣੇ ਪੁਰਾਣੇ ਘਰ ਪਹੁੰਚ ਗਿਆ। ਇਸ ਨੇ ਦੇਖਿਆ ਕਿ ਮਾਂ ਉੱਥੇ ਨਹੀਂ ਸੀ। ਇਸ ਨੇ ਗੁਆਂਢੀਆਂ ਪਾਸੋਂ ਪੁੱਛਿਆ ਮਾਂ ਬਾਰੇ, ਤਾਂ ਉਹ ਕਹਿਣ ਲੱਗੇ ਕਿ ਉਹ ਤਾਂ ਕੁਝ ਦਿਨ ਹੋਏ ਰੱਬ ਨੂੰ ਪਿਆਰੀ ਹੋ ਗਈ। ਇਸ ਦਾ ਦਿਲ ਫਿਰ ਵੀ ਨਾ ਪਸੀਜਿਆ, ਇਸ ਦੀਆਂ ਅੱਖਾਂ 'ਚ ਕੋਈ ਅੱਥਰੂ ਨਾ ਡਿੱਗਿਆ। ਇਸ ਨੂੰ ਇਸ ਗੱਲ ਦਾ ਕੋਈ ਅਫਸੋਸ ਜਾਂ ਪਛਤਾਵਾ ਨਹੀਂ ਸੀ ਕਿ ਇਹ ਆਪਣੀ ਮਾਂ ਦੇ ਅੰਤਿਮ ਸਮੇਂ ਆਪਣੀ ਮਾਂ ਕੋਲ ਨਹੀਂ ਸੀ। ਉਹ ਕਿਹੜੇ ਹਾਲਾਤਾਂ 'ਚ ਮਰੀ ਹੋਵੇਗੀ, ਕਿਸੇ ਨੇ ਉਸ ਨੂੰ ਦਵਾਈ ਵੀ ਦਿੱਤੀ ਹੋਵੇਗੀ ਜਾਂ ਨਹੀਂ, ਕਿਸੇ ਨੇ ਉਸ ਦਾ ਸਸਕਾਰ ਵੀ ਕੀਤਾ ਹੋਵੇਗਾ ਜਾਂ ਨਹੀਂ, ਕੀ ਪਤਾ ਕਿਵੇਂ ਉਹ ਮਰੀ ਹੋਵੇਗੀ। ਇਸ ਨੂੰ ਇਹਨਾਂ ਸਾਰੇ ਸਵਾਲਾਂ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਇਹ ਉੱਥੋਂ ਵਾਪਸ ਤੁਰਨ ਲੱਗਾ ਤਾਂ ਇੱਕ ਗੁਆਂਢੀ ਨੇ ਆ ਕੇ ਇਸ ਨੂੰ ਇੱਕ ਪੱਤਰ ਦਿੱਤਾ ਤੇ ਦੱਸਿਆ ਕਿ ਮਰਨ ਤੋਂ 2-3 ਦਿਨ ਪਹਿਲਾਂ ਹੀ ਉਸ ਦੀ ਮਾਂ ਨੇ ਇਹ ਪੱਤਰ ਦੇ ਕੇ ਗਈ ਸੀ ਤੇ ਕਹਿ ਗਈ ਸੀ ਕਿ ਕਦੇ ਮੇਰਾ ਬੱਚਾ ਮਿਲੇ ਤਾਂ ਇਹ ਪੱਤਰ ਉਸ ਨੂੰ ਜ਼ਰੂਰ ਦੇਣਾ। ਇਸ ਨੇ ਪੱਤਰ ਖੋਲ੍ਹਿਆ, ਪੜ੍ਹਨ ਲੱਗਾ। ਪੱਤਰ 'ਚ ਲਿਖਿਆ ਹੋਇਆ ਸੀ, ਮੇਰੇ ਪਿਆਰੇ ਪੁੱਤਰ ਜੀ, ਬਹੁਤ ਸਾਰਾ ਪਿਆਰ। ਮੈਨੂੰ ਖਿਮਾ ਕਰ ਦੇਣਾ, ਤੈਨੂੰ ਮੇਰੇ ਕਰਕੇ ਬਹੁਤ ਤਕਲੀਫਾਂ ਦਾ ਸਾਹਮਣਾ ਕਰਨਾ ਪਿਆ। ਮੈਂ ਤੈਨੂੰ ਬਹੁਤ ਵਾਰ ਸ਼ਰਮਸਾਰ ਵੀ ਕੀਤਾ, ਕਦੇ ਮੋਹ ਵੱਸ ਹੋ ਕੇ ਤੇ ਕਦੇ ਆਪਣਾ ਫਰਜ਼ ਸਮਝਦਿਆਂ ਹੋਇਆਂ ਤੇਰੇ ਕਾਲਜ ਪਹੁੰਚ ਜਾਂਦੀ ਸੀ। ਤੈਨੂੰ ਤਾਂ ਮੈਂ ਦੂਸਰੇ ਸ਼ਹਿਰ 'ਚ, ਜਿੱਥੇ ਤੂੰ ਮੈਨੂੰ ਬਿਨਾਂ ਦੱਸੇ ਰਹਿ ਰਿਹਾ ਸੀ, ਵੀ ਢੂੰਡ ਲਿਆ ਸੀ ਕੀ ਕਰ ਰਿਹਾ ਹੈ। ਮਾਂ ਹੀ ਮਾਂ ਹੈ, ਮਾਂ ਤਾਂ ਮਾਂ ਹੀ ਹੈ, ਨਹੀਂ ਜਾਣਦਾ ਮਾਂ ਦਾ ਕਲੇਜਾ ਕਿਹੋ ਜਿਹਾ ਹੁੰਦਾ ਹੈ। ਫਿਰ ਮੈਂ ਉੱਥੇ ਤੇਰੇ ਕੋਲ ਆ ਕੇ ਤੇਰੇ ਬੱਚਿਆਂ ਨੂੰ ਵੀ ਡਰਾਇਆ, ਮੈਨੂੰ ਮਾਫ਼ ਕਰ ਦੇਵੀਂ।
ਮੈਨੂੰ ਬਹੁਤ ਖੁਸ਼ੀ ਹੋਈ ਸੀ ਜਦੋਂ ਤੈਨੂੰ ਇੱਕ ਗੁਆਂਢੀ ਨੇ ਆ ਕੇ ਦੱਸਿਆ ਸੀ ਕਿ ਕਾਲਜ ਕਿਸੇ ਫੰਕਸ਼ਨ 'ਚ ਹਿੱਸਾ ਲੈਣ ਲਈ ਇੱਥੇ ਆ ਰਿਹਾ ਹੈ। ਪਰ ਮੈਂ ਦੁਖੀ ਵੀ ਬਹੁਤ ਹੋਈ, ਇਹ ਸੋਚ ਕੇ ਕਿ ਮੈਂ ਤੈਨੂੰ ਮਿਲ ਨਹੀਂ ਸਕਾਂਗੀ, ਦੇਖ ਨਹੀਂ ਸਕਾਂਗੀ, ਕਿਉਂਕਿ ਬਿਮਾਰੀਆਂ ਕਾਰਨ ਮੈਂ ਤਾਂ ਸਾਰਾ ਦਿਨ ਬਿਸਤਰੇ ਨੂੰ ਹੀ ਚਿੰਬੜੀ ਰਹਿੰਦੀ ਹਾਂ। ਖ਼ੈਰ, ਕੋਈ ਗੱਲ ਨਹੀਂ, ਪਰਮਾਤਮਾ ਕਰੇ ਖੁਸ਼ੀਆਂ ਨਾਲ ਤੇਰੀਆਂ ਝੋਲੀਆਂ ਭਰੀਆਂ ਰਹਿਣ। ਹਾਂ, ਇੱਕ ਗੱਲ ਮੈਂ ਤੇਰੇ ਨਾਲ ਸਾਂਝੀ ਕਰਨੀ ਚਾਹੁੰਦੀ ਹਾਂ। ਇਹ ਗੱਲ ਮੈਂ ਸਾਰੀ ਉਮਰ ਤੇਰੇ ਤੋਂ ਇਸ ਲਈ ਛੁਪਾ ਰੱਖੀ ਕਿ ਕਿਤੇ ਇਹ ਗੱਲ ਸੁਣ ਕੇ ਤੇਰੇ ਮਨ 'ਤੇ ਕੋਈ ਬੁਰਾ ਪ੍ਰਭਾਵ ਨਾ ਪਵੇ। ਉਦੋਂ ਤੂੰ 3 ਕੁ ਸਾਲਾਂ ਦਾ ਹੋਵੇਂਗਾ, ਜਦੋਂ ਤੈਨੂੰ ਗਲੀ 'ਚ ਖੇਡਦੇ ਨੂੰ ਕਿਸੇ ਨੇ ਜ਼ੋਰ ਦੀ ਪੱਥਰ ਮਾਰਿਆ ਸੀ। ਪੱਥਰ ਤੇਰੀ ਅੱਖ 'ਤੇ ਆ ਵੱਜਾ ਸੀ। ਤੇਰੀ ਅੱਖ 'ਚੋਂ ਖੂਨ ਵਹਿ ਤੁਰਿਆ ਸੀ। ਡਾਕਟਰਾਂ ਦੀਆਂ ਲੱਖਾਂ ਕੋਸ਼ਿਸ਼ਾਂ ਦੇ ਬਾਵਜੂਦ ਤੇਰੀ ਉਹ ਅੱਖ ਬਚਾਈ ਨਹੀਂ ਸੀ ਜਾ ਸਕੀ। ਡਾਕਟਰਾਂ ਦੇ ਕਹਿਣ ਅਨੁਸਾਰ ਹੁਣ ਤਾਂ ਇੱਕੋ ਹੀ ਹੱਲ ਸੀ ਕਿ ਤੇਰੀ ਅੱਖ ਦੀ ਰੌਸ਼ਨੀ ਵਾਪਸ ਲਿਆਉਣ ਲਈ ਕੋਈ ਹੋਰ ਆਪਣੀ ਅੱਖ ਕੁਰਬਾਨੀ ਦਿੰਦਾ। ਕਿਸੇ ਹੋਰ ਨੂੰ ਕੀ ਲੋੜ ਪਈ ਸੀ ਕਿ ਤੇਰੀ ਅੱਖ ਦੀ ਰੌਸ਼ਨੀ ਵਾਪਸ ਲਿਆਉਣ ਲਈ ਆਪਣੀ ਅੱਖ ਦੀ ਕੁਰਬਾਨੀ ਦਿੰਦਾ। ਤੇਰੀ ਮਾਂ ਹੋਣ ਦੇ ਨਾਤੇ ਮੈਂ ਇਹ ਜਰ ਨਹੀਂ ਸੀ ਸਕਦੀ ਕਿ ਮੇਰਾ ਬੱਚਾ ਸਾਰੀ ਉਮਰ ਇੱਕ ਅੱਖ ਨਾਲ ਗੁਜ਼ਾਰੇ। ਕੁਝ ਕੁ ਪਲਾਂ 'ਚ ਹੀ ਮੈਂ ਇਹ ਫੈਸਲਾ ਲੈ ਲਿਆ ਸੀ ਕਿ ਮੈਂ ਆਪਣੀ ਇੱਕ ਅੱਖ ਆਪਣੇ ਬੱਚੇ ਨੂੰ ਦੇ ਦਿਆਂਗੀ। ਮੈਨੂੰ ਇਸ ਗੱਲ 'ਤੇ ਮਾਣ ਹੈ ਕਿ ਮੇਰਾ ਬੱਚਾ ਅੱਜ ਮੇਰੀ ਅੱਖ ਨਾਲ ਸਾਰੀ ਦੁਨੀਆ ਦੇਖ ਰਿਹਾ ਹੈ। ਇਹ ਗੱਲ ਮੈਂ ਤੇਰੇ ਤੋਂ ਇਸ ਲਈ ਛੁਪਾ ਕੇ ਰੱਖੀ ਕਿ ਕਿਤੇ ਤੇਰੇ ਮਨ 'ਚ ਕੋਈ ਗਲਤੀ ਨਾ ਆ ਜਾਵੇ, ਮਨ 'ਤੇ ਇਸ ਦਾ ਕੋਈ ਉਲਟਾ ਅਸਰ ਨਾ ਪੈ ਜਾਵੇ। ਮੇਰੇ ਪੁੱਤਰ ਜੀ, ਸ਼ਾਇਦ ਤੂੰ ਨਹੀਂ ਜਾਣਦਾ ਕਿ ਮੈਂ ਤੈਨੂੰ ਕਿੰਨਾ ਪਿਆਰ ਕਰਦੀ ਹਾਂ।
ਤੈਨੂੰ ਕਦੇ ਤੱਤੀ ਵਾ ਵੀ ਨਾ ਲੱਗੇ, ਇਹੀ ਅਰਦਾਸ ਹਰ ਵੇਲੇ ਕਰਦੀ ਹਾਂ।
ਰੱਬ ਕਰੇ।
ਨਿੱਘੇ ਪਿਆਰ ਸਹਿਤ ਤੇਰੀ ਇੱਕ ਅੱਖ ਵਾਲੀ ਤੇਰੀ ਆਪਣੀ ਮਾਂ। ਬੱਸ ਹੁਣ ਕੀ ਸੀ, ਹੁਣ ਤਾਂ ਇਸ ਦੀਆਂ ਦੋਨੋਂ ਅੱਖਾਂ।